ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander Bai vlog channel ਤੇ। ਤੇ ਅੱਜ ਆਪਾਂ ਨਾਲੇ ਤਾਂ ਪੱਟਣੀ ਆ ਲਸਣ ਤੇ ਨਾਲੇ ਚਲਾਉਣੇ ਆ ਬੋਰ ਤੇ ਲਾਵਾਂਗੇ ਘਾਹ ਨੂੰ ਪਾਣੀ ਤੇ ਸਬਜ਼ੀ ਨੂੰ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤਾਂ ਹੁਣ ਆਪਾਂ ਲੱਗੇ ਆ ਬੋਰ ਚਲਾਉਣ, ਵਿਖਾਉਂਦੇ ਆ ਤੁਹਾਨੂੰ। ਤੇਲ ਪਾ ਲਿਆ ਕੁਛ? ਚੱਲ ਬੋਲ ਵਾਖ ਨੂੰ। ਬਾਹਲਾ ਨਾ ਉਹ ਕਰ ਰੀਛਾਂ ਰੂਛਾਂ ਦੀਆਂ। ਇਹ ਸਹੀ ਹੈ ਜਮਾਂ ਜਿੱਥੇ ਹੈਗਾ। ਹੁਣ ਚੱਲੂ ਓਏ। ਰੇਸ ਘਟਾ ਦੇ। ਚੱਲ ਪਿਆ ਬਈ। ਚੱਲ ਬਸ। ਚੁੱਕਿਆ ਓਏ। ਹੱਥ ਲਾਈਂ ਮੂਹਰੇ ਪੈਪ ਦੇ। ਮੱਕੇ ਭਰ ਜਾਂਦੇ, ਹਵਾ 'ਚ ਨਿਕਲ ਜਾਂਦੇ। ਬਸ। ਪਾਣੀ ਛਿੜਕ ਦੇ ਇੱਥੇ ਆਸੇ ਪਾਸੇ ਸੁੱਖੇ ਓਏ। ਇਹ ਗੇਲਣ ਨਾਲ ਪਾਣੀ ਛਿੜਕ ਦੇ। ਗੇਲਣ ਨਾਲ, ਗੇਲਣ ਨਾਲ। ਦੂਰ ਤੱਕ। ਛਿੜਕ ਦੇ, ਛਿੜਕ ਦੇ, ਇੱਧਰ ਛਿੜਕ ਦੇ ਅੱਗੇ।
ਓਏ ਆਪਦਾ ਤਾਂ ਕੋਈ ਡਰ ਨਹੀਂ, ਛਿੜਕਿਆ ਜਾਊ ਤਾਂ। ਇੱਧਰ ਹੋ ਕੇ ਆ ਕੇ ਛਿੜਕ ਲੈ ਖਾਂ।
ਉਹ ਏਡੀ ਦੂਰ ਨਹੀਂ ਜਾਂਦਾ ਜਿਹੜਾ। ਜਿਹੜਾ ਇੱਥੋਂ ਤੱਕ ਆਉਂਦਾ ਨਹੀਂ, ਉਦੋਂ ਪਹੁੰਚੂਗਾ।
ਜਾ ਇੱਧਰ ਛਿੜਕ ਦੇ ਪਰੇ। ਆ ਬਈ ਪੱਟੀ ਨੇ ਲਸਣ। ਲਸਣ ਤੁਹਾਨੂੰ ਮੈਂ ਵਿਖਾਉਣਾ ਹੈ, ਵਿੱਚ ਵਿੱਚ ਤਾਂ ਲਸਣ ਵੇਖੋ ਤੁਸੀਂ। ਪੂਰੀ ਮੋਟੀ ਹੈ ਤੇ ਵਿੱਚ ਵਿੱਚ ਬਰੀਕ ਹੈ। ਤੇ ਆਹ ਪਾਈ ਸੀ ਪਰਾਲੀ ਉੱਤੇ, ਇਹਨੂੰ ਲਾਹੁਣੇ ਆ ਪਹਿਲਾਂ ਪਾਸੇ, ਫੇਰ ਇਹਨੂੰ ਪੱਟਦੇ ਆ। ਮੈਨੂੰ ਤਾਂ ਲੱਗਦਾ ਨਾ ਬਈ ਦੇਵ, ਵਿੱਚ ਵਿੱਚ ਨਾ ਲਸਣ ਜਿਹੜੀ ਬਰੀਕ ਹੈ, ਉਹ ਆਪਾਂ ਤੋਂ ਨਾ ਉੱਚੀ ਲੱਗ ਗਈ। ਨਹੀਂ, ਉਹ ਤਾਂ ਆ ਜਾਂਦੀ ਆ ਉਹ। ਤੇ ਦੂਜੀ ਤਾਂ ਆਪਾਂ ਜੇ ਕਹੀ ਮਾਰਦੇ ਥੱਲਿਓਂ ਉਦੋਂ ਉੱਥੇ ਆਉਂਦੀ ਹੈ।
ਮੈਂ ਦੱਸਾਂ ਗੱਲ? ਉਹਦੇ ਵਾਸਤੇ ਪਰਚਾ ਕੇ ਦੇਣੀ। ਇੱਕੋ ਜਿਹੀ ਚੀਜ਼ ਨਹੀਂ ਹੁੰਦੀ ਕੋਈ।
ਹਾਂ, ਇਹ ਤਾਂ ਹੈ ਖੈਰ। ਕਿਹਨੂੰ? ਤੂੰ ਇੱਥੇ ਗੰਢੇ ਨੂੰ ਛੱਡਤਾ?
ਗੰਢਿਆਂ 'ਚ ਕਰਨਾ ਹੈ, ਕਹੀ ਨਹੀਂ ਉਰੇ ਮਿੱਟੀ ਲਾਵਾਂ ਬੰਦ।
ਉਹ ਖਿੱਚ ਦੇ, ਊਂ ਹੀ ਹੋ ਲੈ ਜੂ ਮਿੱਟੀ ਉਹ ਤਾਂ। ਹਾਂ, ਉਹ ਨਹੀਂ, ਊਂ ਹੀ ਖਲੇਪੜ ਜਿਹਾ ਬਣਿਆ ਪਿਆ। ਜਾਂ ਤਾਂ ਸਵਾਰ ਕੇ ਛੱਡ ਕੇ ਲਾ ਦੇ ਫਿਰ। ਕਿ ਨਹੀਂ, ਕਿਸੇ ਪਾਸੇ ਲੱਗੇ ਕਿ ਨਹੀਂ? ਆਹ ਸਬਜ਼ੀ ਸਾਰੀ ਲਾ ਦਿਆਂਗੇ। ਇਹ ਆ ਦੇਖ।
ਇੰਜਣ ਨੇ ਨਿਗਾਹ ਮਾਰ ਲਾ ਮਾੜਾ ਜਿਹਾ।
ਇੰਜਣ ਕੋਲ ਗੇੜਾ ਮਾਰ ਕੇ ਆਉਣਾ ਯਾਰ। ਹਾਂ, ਨਹਿਰੋਂ ਨਹੀਂ ਜਾਂਦਾ। ਆ ਗਿਆ ਜੈਂਬਰ ਵੀ। ਵਿੱਚ ਵਿੱਚ ਯਾਰ ਐਂ ਲਾਇਆ, ਖਰਾਬ ਜਿਹੀ ਹੁੰਦੀ ਲੱਗਦੀ।
ਮੈਨੂੰ ਤਾਂ ਲੱਗਦਾ ਨਾ ਗੰਢਾਂ ਗੁੰਢਾਂ 'ਚ ਪਾਣੀ ਖੁੱਡਾ ਖਾਡਾ ਦੇ ਵਾਲੀ ਗੱਲ ਨਾ ਹੋਣਗੀਆਂ ਬਈ।
ਨਹੀਂ ਨਹੀਂ, ਮੈਂ ਤੈਨੂੰ ਐਂ ਦੱਸਦਾ ਨਾ,
ਇੰਨਾ ਗਿੱਲਾ ਹੋ ਨਹੀਂ ਸਕਦਾ ਇੱਧਰਲੇ ਪਾਸੇ।
ਇੰਨਾ ਗਿੱਲਾ ਜਿੱਦਾਂ ਉਹਨੂੰ ਪਾਣੀ ਲਾਇਆ ਆਪਾਂ, ਤੁਸੀਂ ਛੱਡ ਕੇ ਗਏ ਮੋਟਰ, ਉਹਦੇ ਉਹ ਉੱਥੋਂ ਟੁੱਟ ਗਿਆ ਸੀ ਅੱਜ।
ਟੁੱਟ ਗਿਆ ਪਾਣੀ?
ਹੂੰ।
ਅੱਛਾ ਯਾਰ।
ਦੱਸ ਨਾ।
ਉਹ ਝੁੰਡ ਚੋਂ।
ਅੱਛਾ ਜੀ।
ਹੂੰ।
ਮੈਂ ਤਾਂ ਇੱਥੇ ਪਾਣੀ ਲਾਉਣਾ ਨਹੀਂ, ਇਹ ਫਿਰ ਮੱਲੋ ਮੱਲੀ ਲੱਗ ਗਿਆ।
ਧੱਕੇ ਨਹੀਂ ਲੱਗ ਗਿਆ।
ਠੀਕ।
ਜੋ ਕਰਾਉਂਦਾ ਸਾਈਂ ਚੰਗਾ ਹੀ ਕਰਾਉਂਦਾ।
ਹੂੰ। ਲਾਲ ਲਸਣ। ਹੂੰ।
ਲਾਲ ਲੱਤੀ।
ਉਹ ਸੁਖੀ।
ਹੂੰ।
ਪੈਣ ਲੱਗ ਗੰਢਾਂ ਚ ਕਿ ਨਹੀਂ?
ਉੱਥੋਂ ਚੱਕ ਤੇ ਮਿੱਟੀ ਜਿਹੀ ਗਰਮ।
ਉਹ ਤਾਂ ਲੱਗ ਪਿਆ ਕਿ ਨਹੀਂ ਉੱਥੇ ਖਾਲੀ ਚ ਪੈਣਾ?
ਚੱਲ ਪਿਆ ਸੀ, ਚੱਲ ਪਿਆ ਸੀ, ਚੱਲ ਪਿਆ ਸੀ। ਆਪਣੇ ਨਵੇਂ ਰਿਸ਼ਤੇਦਾਰਾਂ ਦੇ ਚਿੱਟੀ ਬੀਜੀ ਸੀ ਹਨਾ?
ਲਾਲ ਹੈ।
ਆ ਬਈ ਆ ਇਹ 'ਚ ਦੇ ਗੰਢੀਆਂ ਬਈ।
ਤੇ ਉਹ ਚਿੱਟੀ ਕਿੱਥੋਂ ਆਈ ਫਿਰ?
ਇੱਕ ਤਾਂ ਉਹ ਸੀ, ਇੱਕ ਆ ਤੇਰੇ ਪੈਰ ਦੇ ਪਿਛਲੇ ਪਾਸੇ।
ਇੱਕ ਤਾਂ ਪਈ।
ਇੱਕ ਆ ਇੱਧਰ ਪੈਰ ਆ ਡਲੇ ਦੇ ਨਾਲ ਇੱਧਰਲੇ ਪਾਸੇ।
ਇੱਧਰ।
ਦੂਜੇ ਪਾਸੇ।
ਇੱਧਰ ਇੱਧਰ ਇੱਧਰ, ਉਰਲੇ ਪਾਸੇ, ਉਰਲੇ ਪਾਸੇ। ਹਾਂ ਸੀ ਉਰਲੇ ਪਾਸੇ।
ਲਸਣ ਤਾਂ ਯਾਰ ਲਾਲ ਹੀ ਬਾਹਲੀ ਕਾਮਯਾਬ ਹੈ ਨਾ।
ਹੂੰ।
ਇਹ ਐ ਨਾ ਛਿੱਲਣ ਚ ਵੀ ਸੌਖੀ ਹੈ।
ਚਿੱਟੀ ਛਿੱਲੀ ਦੀ ਨਹੀਂ ਬਈ।
ਹੁਣ ਵਿਆਹ ਵੂਹ ਵੇਲੇ ਮੰਨ ਲਾ ਲਿਆਉਂਦੇ ਜਦੋਂ ਛੁੱਟੀ, ਉਹ ਛਿੱਲੀ ਨਹੀਂ ਜਾਂਦੀ, ਉਹ ਫਿਰ ਤਾਂ ਹੀ ਉਹ ਕਹਿੰਦੇ ਆ ਹਲਵਾਈ।
ਹੂੰ। ਹੂੰ।
ਜਾਂ ਗ੍ਰਾਈਂਡਰ ਤਾਂ ਬਈ ਉਹ ਚਲਾਉਣ ਵਾਲੇ ਤਾਂ ਸਾਰੇ ਆ, ਹੁਣ ਇਹ ਥੋੜ੍ਹਾ ਹੁੰਦਾ। ਇਹ ਤਾਂ ਕੋਈ ਵੀ ਚੀਜ਼ ਹੈ ਜਿਹੜੀ।
ਚਲਾਉਣ ਵਾਲੇ ਉਹ ਜਾਊ ਤਾਂ ਗ੍ਰਾਈਂਡਰ ਨੇ ਹੋਣਾ ਹੀ ਬਈ ਉਵੇਂ।
ਹਾਂ, ਇਹ ਐ ਨਾ ਕੋਈ ਵੀ ਚੀਜ਼ ਹੈ ਜਿਹੜੀ ਐ ਹੁਣ ਮੰਨ ਲਾ ਆਪਣੇ ਕੋਲ ਗ੍ਰਾਈਂਡਰ ਆਪਾਂ ਟੋਕੇ ਲਾਉਣੇ ਆ ਜਾਂ ਆਪਾਂ ਕੋਈ ਚੀਜ਼ ਵੱਢਣੀ ਆ ਉਹਦੇ ਨਾਲ।
ਸਾਹ ਹੀ ਨਾ ਦਵਾਵਾਂਗੇ ਤਾਂ ਧੂੰਆਂ ਨਿਕਲਣਾ।
ਤੇ ਜੇ ਸਵਾਹ ਹੀ ਨਹੀਂ ਦਵਾਉਣਾ।
ਹੁਣ ਗੱਲ ਸੁਣ, ਉਹਦੇ ਆਪਣੇ ਘਰ ਵਾਲੇ ਗ੍ਰਾਈਂਡਰ ਨਾਲ ਮੈਂ ਉਹਨਾਂ ਨੂੰ ਭੁਜੀਏ 'ਚ ਪਾਉਣ ਨੂੰ ਮਿਰਚਾਂ ਤੇ ਲਸਣ ਗ੍ਰਾਈਂਡ ਕਰਕੇ ਦਿੱਤੀ, ਇੱਕ ਵਾਰੀ ਵੀ ਨਹੀਂ ਉਹਦੇ ਸਾਨੂੰ ਵੀ ਐਂ ਹੋਇਆ ਵੀ ਆਹ ਕੰਮ ਹੋ ਗਿਆ ਉਹਦਾ।
ਨਹੀਂ, ਸਾਹ ਦਵਾ ਕੇ ਤਾਂ ਯਾਰ ਨਹੀਂ ਖਰਾਬ ਹੁੰਦੀ ਚੀਜ਼।
ਹੂੰ।
ਜੋ ਸਰਸੋਂ ਪੈ ਜਾਂਦਾ ਬਈ ਚੌੜ। ਹੂੰ। ਦੱਸਿਆ।
ਨਹੀਂ, ਉਹ ਤਾਂ ਗੱਲ ਠੀਕ ਆ।